Khanna 'ਚ ਵਿਕਾਸ ਕਾਰਜਾਂ ਦੀ ਹਨੇਰੀ, ਕੈਬਨਿਟ ਮੰਤਰੀ ਤਰਨਪ੍ਰੀਤ ਸਿੰਘ ਸੋਂਦ ਵੱਲੋਂ ਵੱਡੇ ਪ੍ਰੋਜੈਕਟਾਂ ਦਾ ਉਦਘਾਟਨ। ਪੰਜਾਬ ਸਰਕਾਰ ਦੀ ਇਤਿਹਾਸਕ ਸਿਹਤ ਬੀਮਾ ਯੋਜਨਾ, ਦਸ ਲੱਖ ਰੁਪਏ ਤੱਕ ਕੈਸ਼ਲੈਸ ਇਲਾਜ, ਪੂਰੇ ਭਾਰਤ ਵਿੱਚ ਪਹਿਲੀ ਵਾਰ ਹਰ ਪਰਿਵਾਰ ਲਈ ਸਿਹਤ ਮੁਫਤ ਇਲਾਜ ਦੀ ਗਾਰੰਟੀ। Khanna ਹਲਕੇ 'ਚ ਛੇ ਪੁਆਇੰਟ ਛਿਆਨਵੇਂ ਕਰੋੜ ਦੇ ਸੜਕ ਵਿਕਾਸ ਕਾਰਜ ਸ਼ੁਰੂ, ਇਕੱਤੀ ਮਾਰਚ ਦੋ ਹਜ਼ਾਰ ਛੱਬੀ ਤੱਕ ਮੁਕੰਮਲ ਹੋਣਗੀਆਂ ਸਾਰੀਆਂ ਸੜਕਾਂ। ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ 'ਚ ਆਪ ਸਰਕਾਰ ਦੀ ਲੋਕ ਹਿਤੈਸ਼ੀ ਨੀਤੀਆਂ ਨੂੰ ਮਿਲੀ ਹੋਰ ਮਜ਼ਬੂਤੀ। ਨਮਸਕਾਰ, Khanna ਹਲਕੇ ਲਈ ਅੱਜ ਦਾ ਦਿਨ ਇਤਿਹਾਸਕ ਬਣ ਗਿਆ ਹੈ, ਜਿੱਥੇ Khanna ਦੇ ਵਿਧਾਇਕ ਅਤੇ ਪੰਜਾਬ ਦੇ ਕੈਬਨਿਟ ਮੰਤਰੀ ਤਰਨਪ੍ਰੀਤ ਸਿੰਘ ਸੋਂਦ ਵੱਲੋਂ ਵਿਕਾਸ ਕਾਰਜਾਂ ਦੀ ਅਸਲੀ ਹਨੇਰੀ ਲਿਆਂਦੀ ਗਈ ਹੈ। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਦੂਰਦਰਸ਼ੀ ਅਗਵਾਈ ਹੇਠ ਆਮ ਆਦਮੀ ਪਾਰਟੀ ਸਰਕਾਰ ਨੇ ਲੋਕਾਂ ਨੂੰ ਸਿੱਧਾ ਲਾਭ।
ਅੱਜ ਤੁਸੀਂ ਖੰਨੇ ਹਲਕੇ ਦੇ ਪਿੰਡ ਰਤਨਹੇੜੀ ਵਿਖੇ ਖੜੇ ਹੋ ਔਰ ਬਹੁਤ ਵੱਡਾ ਦਿਨ ਹੈ। ਮੈਂ ਕਹਿੰਦਾ ਜੀ ਤਹਿ ਦਿਲ ਖੰਨੇ ਦੀ ਸ਼ਾਹ ਰਗ ਰੋਡ, ਜਿਹੜੀ ਸਾਡੀਆਂ ਮੇਨ ਚਾਰ ਪੰਜ ਸੜਕਾਂ ਚੋਂ ਇੱਕ ਮੇਨ ਸੜਕ ਹੈ, ਜਿਹਨੂੰ ਅਸੀਂ ਲਲਹੇੜੀ ਰੋਡ ਵੀ ਕਹਿੰਦੇ ਆ। ਇਹਨੂੰ ਪਹਿਲਿਆਂ ਸਮਿਆਂ ਦੇ ਵਿੱਚ ਚੰਡੀਗੜ੍ਹ ਰੋਡ ਵੀ ਕਿਹਾ ਜਾਂਦਾ ਸੀ।
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਤੇ ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
Khanna 'ਚ ਵਿਕਾਸ ਕਾਰਜਾਂ ਦੀ ਹਨੇਰੀ, ਕੈਬਨਿਟ ਮੰਤਰੀ ਤਰਨਪ੍ਰੀਤ ਸਿੰਘ ਸੋਂਦ ਵੱਲੋਂ ਵੱਡੇ ਪ੍ਰੋਜੈਕਟਾਂ ਦਾ ਉਦਘਾਟਨ। ਪੰਜਾਬ ਸਰਕਾਰ ਦੀ ਇਤਿਹਾਸਕ ਸਿਹਤ ਬੀਮਾ ਯੋਜਨਾ, ਦਸ ਲੱਖ ਰੁਪਏ ਤੱਕ ਕੈਸ਼ਲੈਸ ਇਲਾਜ, ਪੂਰੇ ਭਾਰਤ ਵਿੱਚ ਪਹਿਲੀ ਵਾਰ ਹਰ ਪਰਿਵਾਰ ਲਈ ਸਿਹਤ ਮੁਫਤ ਇਲਾਜ ਦੀ ਗਾਰੰਟੀ। Khanna ਹਲਕੇ 'ਚ ਛੇ ਪੁਆਇੰਟ ਛਿਆਨਵੇਂ ਕਰੋੜ ਦੇ ਸੜਕ ਵਿਕਾਸ ਕਾਰਜ ਸ਼ੁਰੂ, ਇਕੱਤੀ ਮਾਰਚ ਦੋ ਹਜ਼ਾਰ ਛੱਬੀ ਤੱਕ ਮੁਕੰਮਲ ਹੋਣਗੀਆਂ ਸਾਰੀਆਂ ਸੜਕਾਂ। ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ 'ਚ ਆਪ ਸਰਕਾਰ ਦੀ ਲੋਕ ਹਿਤੈਸ਼ੀ ਨੀਤੀਆਂ ਨੂੰ ਮਿਲੀ ਹੋਰ ਮਜ਼ਬੂਤੀ। ਨਮਸਕਾਰ, Khanna ਹਲਕੇ ਲਈ ਅੱਜ ਦਾ ਦਿਨ ਇਤਿਹਾਸਕ ਬਣ ਗਿਆ ਹੈ, ਜਿੱਥੇ Khanna ਦੇ ਵਿਧਾਇਕ ਅਤੇ ਪੰਜਾਬ ਦੇ ਕੈਬਨਿਟ ਮੰਤਰੀ ਤਰਨਪ੍ਰੀਤ ਸਿੰਘ ਸੋਂਦ ਵੱਲੋਂ ਵਿਕਾਸ ਕਾਰਜਾਂ ਦੀ ਅਸਲੀ ਹਨੇਰੀ ਲਿਆਂਦੀ ਗਈ ਹੈ। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਦੂਰਦਰਸ਼ੀ ਅਗਵਾਈ ਹੇਠ ਆਮ ਆਦਮੀ ਪਾਰਟੀ ਸਰਕਾਰ ਨੇ ਲੋਕਾਂ ਨੂੰ ਸਿੱਧਾ ਲਾਭ ਦੇਣ ਵਾਲੀਆਂ ਨੀਤੀਆਂ ਨਾਲ ਇੱਕ ਹੋਰ ਇਤਿਹਾਸ ਰਚਿਆ ਹੈ। ਦਸ ਲੱਖ ਰੁਪਏ ਦੀ ਸਿਹਤ ਬੀਮਾ ਯੋਜਨਾ। Khanna ਤੋਂ ਕੈਬਨਿਟ ਮੰਤਰੀ ਤਰਨਪ੍ਰੀਤ ਸਿੰਘ ਸੋਂਦ ਵੱਲੋਂ ਦਸ ਲੱਖ ਰੁਪਏ ਤੱਕ ਦੀ ਕੈਸ਼ਲੈਸ ਸਿਹਤ ਬੀਮਾ ਯੋਜਨਾ ਦਾ ਸ਼ਾਨਦਾਰ ਉਦਘਾਟਨ ਕੀਤਾ ਗਿਆ। ਇਹ ਯੋਜਨਾ ਪੂਰੇ ਭਾਰਤ 'ਚ ਪਹਿਲੀ ਵਾਰ ਹਰ ਪਰਿਵਾਰ ਲਈ ਮੁਫਤ ਇਲਾਜ ਬਿਨਾਂ ਕਿਸੇ ਕਾਗਜ਼ੀ ਝੰਜਟ, ਸਰਕਾਰੀ ਅਤੇ ਪ੍ਰਾਈਵੇਟ ਹਸਪਤਾਲਾਂ 'ਚ ਕੈਸ਼ਲੈਸ ਇਲਾਜ ਦੀ ਸੁਵਿਧਾ।
ਇਹ ਸਿਰਫ ਇੱਕ ਸਕੀਮ ਨਹੀਂ, ਸਗੋਂ ਆਮ ਆਦਮੀ ਦੀ ਜ਼ਿੰਦਗੀ ਬਚਾਉਣ ਦਾ ਮਜ਼ਬੂਤ ਕਵਚ ਹੈ। ਇਸ ਦੇ ਨਾਲ ਹੀ Khanna ਹਲਕੇ ਛੇ ਪੁਆਇੰਟ ਛਿਆਨਵੇਂ ਕਰੋੜ ਰੁਪਏ ਦੇ ਸੜਕ ਵਿਕਾਸ ਕਾਰਜਾਂ ਦੀ ਸ਼ੁਰੂਆਤ ਕਰਦਿਆਂ ਕੈਬਨਿਟ ਮੰਤਰੀ ਤਰਨਪ੍ਰੀਤ ਸਿੰਘ ਸੋਹਨ ਨੇ ਨੀਂਹ ਪੱਥਰ ਰੱਖੇ। ਚਾਰ ਪੁਆਇੰਟ ਸਤਾਰਾਂ ਕਰੋੜ ਰੁਪਏ ਦੀ ਲਾਗਤ ਨਾਲ Khanna ਤੋਂ ਖੇੜੀ ਨੌਧ ਸਿੰਘ ਰੋਡ ਪੰਜ ਪੁਆਇੰਟ ਇਕਾਹਠ ਕਿਲੋਮੀਟਰ ਲੰਬੀ ਸੜਕ ਦੀ ਮੁਰੰਮਤ, ਜਿਸ 'ਚ Khanna ਤੋਂ ਲਲਹੇੜੀ ਚੌਂਕ ਤੱਕ ਇੱਕ ਪੁਆਇੰਟ ਪੰਜ ਕਿਲੋਮੀਟਰ ਲੰਬੀ ਇੰਟਰਲੌਕ ਟਾਈਲਾਂ ਲਗਾਈਆਂ ਜਾਣਗੀਆਂ। ਦੋ ਪੁਆਇੰਟ ਸੱਤ ਨੌਂ ਕਰੋੜ ਰੁਪਏ ਦੀ ਲਾਗਤ ਨਾਲ ਰਤਨਹੇੜੀ ਤੋਂ ਭਾਦਲਾ ਨੀਚਾ ਚਾਰ ਕਿਲੋਮੀਟਰ ਲੰਬੀ ਸੜਕ ਨੂੰ ਦਸ ਫੁੱਟ ਤੋਂ ਵਧਾ ਕੇ ਅਠਾਰਾਂ ਫੁੱਟ ਚੌੜਾ ਕੀਤਾ ਜਾਵੇਗਾ। ਮੰਤਰੀ ਸੋਹਨ ਨੇ ਸਪਸ਼ਟ ਕੀਤਾ ਹੈ ਕਿ ਇਹ ਸਾਰੇ ਵਿਕਾਸ ਕਾਰਜ ਇਕੱਤੀ ਮਾਰਚ ਦੋ ਹਜ਼ਾਰ ਛੱਬੀ ਤੱਕ ਹਰ ਹਾਲਤ ਵਿੱਚ ਮੁਕੰਮਲ ਕੀਤੇ ਜਾਣਗੇ। ਸੜਕਾਂ ਦਾ ਕੰਮ ਨਿਰਧਾਰਤ ਮਿਆਰਾਂ ਅਨੁਸਾਰ ਲੰਬੇ ਸਮੇਂ ਤੱਕ ਮਜ਼ਬੂਤੀ ਨੂੰ ਧਿਆਨ ਵਿੱਚ ਰੱਖ ਕੇ ਲੋਕਾਂ ਦੀ ਸੁਵਿਧਾ ਨੂੰ ਪਹਿਲ ਦਿੰਦਿਆਂ ਕੀਤਾ ਜਾਵੇਗਾ। ਉਨ੍ਹਾਂ ਕਿਹਾ ਕਿ ਇਹ ਸਭ ਕੁਝ ਸੰਭਵ ਹੋ ਰਿਹਾ ਹੈ ਮੁੱਖ ਮੰਤਰੀ ਭਗਵੰਤ ਮਾਨ ਦੀ ਇਮਾਨਦਾਰ ਸੋਚ ਅਤੇ Khanna ਦੇ ਵਿਧਾਇਕ ਕੈਬਨਿਟ ਮੰਤਰੀ ਤਰਨਪ੍ਰੀਤ ਸਿੰਘ ਸੋਹਨ ਦੀ ਸਰਗਰਮ ਅਗਵਾਈ ਨਾਲ। Khanna ਅੱਜ ਵਿਕਾਸ ਦੇ ਨਵੇਂ ਰਾਹਾਂ ਤੇ ਦੌੜ ਰਿਹਾ ਹੈ ਅਤੇ ਆਉਣ ਵਾਲਾ ਸਮਾਂ Khanna ਨੂੰ ਪੰਜਾਬ ਦਾ ਮਾਡਲ ਹਲਕਾ ਬਣਾਉਣ ਵਾਲਾ ਹੈ।
ਸਭ ਤੋਂ ਪਹਿਲਾਂ ਮੀਡੀਆ ਦਾ ਧੰਨਵਾਦ। ਅਸੀਂ ਅੱਜ ਤੁਸੀਂ ਖੰਨੇ ਹਲਕੇ ਦੇ ਪਿੰਡ ਰਤਨਹੇੜੀ ਵਿਖੇ ਖੜੇ ਹੋ ਔਰ ਬਹੁਤ ਵੱਡਾ ਦਿਨ ਹੈ। ਮੈਂ ਕਹਿੰਦਾ ਜੀ, ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ ਹੈ ਮਾਣਯੋਗ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਦੀ ਯੋਗ ਅਗਵਾਈ ਦੇ ਅੰਦਰ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਚੱਲਦੀ ਹੈ। ਅਸੀਂ ਬੜੀਆਂ ਸਰਕਾਰਾਂ ਹੰਢਾ ਕੇ ਦੇਖ ਲਈਆਂ, ਮੈਨੂੰ ਤਾਂ ਨਹੀਂ ਸੀ ਲੱਗਦਾ ਕਿਸੇ ਸਰਕਾਰ ਨੇ ਇਹ ਐਡੇ ਐਡੇ ਵੱਡੇ ਕੰਮ ਨੇ ਜਿਹੜੇ ਕੀਤੇ ਹੋਣ। ਅੱਜ ਜਿਹੜੀ ਇਹ ਸੜਕ ਜਿੱਥੇ ਆਪਾਂ ਅੱਜ ਖੜੇ ਆਂ, ਇਹ ਰਤਨਹੇੜੀ ਤੋਂ ਭਾਦਲੇ ਨੀਚੇ ਤੱਕ ਸੜਕ ਬਣਨ ਜਾ ਰਹੀ ਹੈ। ਇਹ ਪਹਿਲਾਂ ਸੜਕ ਦਸ ਫੁੱਟ ਚੌੜੀ ਹੁੰਦੀ ਸੀ, ਹੁਣ ਇਹ ਸੜਕ ਹੈ ਜਿਹੜੀ ਅਠਾਰਾਂ ਫੁੱਟ ਚੌੜੀ ਪਾਸ ਹੋ ਗਈ, ਜਿਹੜੀ ਬਣਨ ਜਾ ਰਹੀ ਹੈ। ਔਰ ਇਹਦੇ ਤੇ ਦੋ ਕਰੋੜ ਉਨਾਸੀ ਲੱਖ ਰੁਪਈਆ, ਦੋ ਪੁਆਇੰਟ ਸੱਤ ਨੌਂ ਕਰੋੜ ਰੁਪੀਸ, ਦੋ ਕਰੋੜ ਉਨਾਸੀ ਲੱਖ ਰੁਪਈਆ ਖਰਚ ਕਰਨ ਜਾ ਰਹੀ ਹੈ ਸਰਕਾਰ। ਇਹਦਾ ਕੰਮ ਅੱਜ ਨੀਂਹ ਪੱਥਰ ਰੱਖ ਕੇ ਸਟਾਰਟ ਕਰਤਾ। ਇਕੱਤੀ ਮਾਰਚ ਤੱਕ ਇਹ ਜਿਹੜੀ ਸੜਕ ਹੈ ਇਹ ਬਿਲਕੁਲ ਬਣ ਕੇ ਕੰਪਲੀਟ ਹੋ ਜੂ। ਔਰ ਸਭ ਤੋਂ ਵੱਡੀ ਗੱਲ, ਜਿਹੜੀ ਕੁਆਲਿਟੀ ਦੀ ਇਹ ਸੜਕ ਬਣ ਕੇ ਤਿਆਰ ਹੋਣ ਜਾ ਰਹੀ ਹੈ, ਮੈਂ ਇਸ ਗੱਲ ਦਾ ਦਾਅਵਾ ਦੇ ਲਿਖ ਕੇ ਦੇਣ ਨੂੰ ਤਿਆਰ ਹਾਂ ਕਿ ਦਸ ਸਾਲ ਇਸ ਸੜਕ ਨੂੰ ਬਿਲਕੁਲ ਕੋਈ ਅਜਾ ਨਹੀਂ ਲੱਗੂਗਾ, ਬਿਲਕੁਲ ਕਿਸੇ ਕਿਸਮ ਦੀ ਕੋਈ ਦਿੱਕਤ ਨਹੀਂ ਆਊਗੀ। ਇੱਕ ਚੀਜ਼ ਹੋਰ, ਇਹ ਇਤਿਹਾਸ 'ਚ ਪਹਿਲੀ ਵਾਰ ਹੋਇਆ ਕਿ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜਿੰਨੇ ਟੈਂਡਰ ਚੁਤਾਲੀ ਹਜ਼ਾਰ ਕਿਲੋਮੀਟਰ ਸੜਕਾਂ ਦੇ ਜਾਰੀ ਕੀਤੇ ਪੰਜਾਬ ਦੀਆਂ ਦੇ, ਉਹਦੇ 'ਚ ਇੱਕ ਸ਼ਰਤ ਪਾਈ ਹੈ, ਇਤਿਹਾਸ 'ਚ ਪਹਿਲੀ ਵਾਰ ਸ਼ਰਤ ਪਾਈ ਹੈ ਟੈਂਡਰਾਂ 'ਚ ਕਿ ਜੇਕਰ ਇਹ ਸੜਕ ਦੇ ਵਿੱਚ ਪੰਜ ਸਾਲ ਦੇ ਅੰਦਰ ਕੋਈ ਖੱਡਾ ਵੀ ਪੈਂਦਾ ਹੈ, ਜੇ ਇਸ ਸੜਕ ਦਾ ਕੋਈ ਨੁਕਸਾਨ ਹੁੰਦਾ ਹੈ, ਤਾਂ ਇਹਦਾ ਜ਼ਿੰਮੇਵਾਰ ਉਹ ਠੇਕੇਦਾਰ ਹੋਊਗਾ ਜਿਹਨੇ ਇਹ ਸੜਕ ਬਣਾਈ ਹੈ। ਉਹਦੀ ਮੇਨਟੇਨੈਂਸ, ਉਹਦੀ ਰਿਪੇਅਰ ਉਹ ਫ੍ਰੀ ਚ ਕਰਕੇ ਦਊਗਾ। ਜੇਕਰ ਇਹਦੀ ਕੁਆਲਿਟੀ ਗਲਤ ਪਾਈ ਜਾਂਦੀ ਹੈ ਤਾਂ ਇਹਦੇ ਲਈ ਅਸੀਂ ਜਿਹੜੀ ਹੈ ਇਹਦੇ ਤੇ ਅਸੀਂ ਇੱਕ ਫਲਾਈਂਗ ਸਕੈਟ ਦੀ ਟੀਮਾਂ ਤਿਆਰ ਕੀਤੀਆਂ ਹੋਈਆਂ। ਪੰਜਾਬ ਦੀ ਹਰ ਇੱਕ ਸੜਕ ਦਾ ਸੈਂਪਲ ਭਰ ਰਹੇ ਹਾਂ, ਲੁੱਕ ਦਾ, ਬਜਰੀ ਦਾ, ਕਿਹੜੀ ਕੁਆਲਿਟੀ ਦੀ ਲੁੱਕ ਪਾ ਰਹੇ ਨੇ, ਕਿਹੜੀ ਕੁਆਲਿਟੀ ਦੀ ਬਜਰੀ ਪੈ ਰਹੀ ਹੈ, ਕਿੰਨੀ ਉਹਦੀ ਸਪੈਸੀਫਿਕੇਸ਼ਨ ਹੈ, ਫਾਈਨਲ ਦੇ ਉੱਤੇ ਜਿਹੜਾ ਸੀਲ ਕੋਟ ਪੈਣਾ ਉਹ ਕਿਸ ਤਰੀਕੇ ਦਾ ਪੈਣਾ, ਕਿੰਨਾ ਮੋਟਾ ਪੈਣਾ, ਕੱਲੀ ਕੱਲੀ ਚੀਜ਼ ਆਪ ਇੰਸ਼ੋਰ ਕਰ ਰਹੇ ਹਾਂ ਤਾਂ ਜੋ, ਕਿਉਂਕਿ ਇਹ ਲੋਕਾਂ ਦਾ, ਪਬਲਿਕ ਦਾ ਪੈਸਾ ਹੈ, ਲੋਕਾਂ ਦੇ ਖੂਨ ਪਸੀਨੇ ਦਾ ਪੈਸਾ ਹੈ। ਪਹਿਲਾਂ ਵੀ ਅਕਾਲੀਆਂ ਦੇ ਟਾਈਮ 'ਚ, ਕਾਂਗਰਸੀਆਂ ਦੇ ਟਾਈਮ 'ਚ ਸੜਕਾਂ ਬਣਦੀਆਂ ਸੀ, ਪਰ ਉਹ ਲੁੱਕ ਨਹੀਂ ਸੀ ਪਾਉਂਦੇ। ਉਹ ਕਾਲੇ ਤੇਲ ਮਿਲਾ ਕੇ ਬਜਰੀ 'ਚ ਵੋਟਾਂ ਤੋਂ ਸਿਰਫ ਤਿੰਨ ਮਹੀਨੇ ਪਹਿਲਾਂ ਇੱਕ ਇੰਚ ਮੋਟੀ ਜੀ ਲੇਅਰ ਵਿਛਾ ਦਿੰਦੇ ਸੀ ਤਾਂ ਜੋ ਅਸੀਂ ਵੋਟਾਂ ਕੱਢ ਲਈਏ, ਉਦੋਂ ਬਾਅਦ ਚੋਂ ਟੁੱਟਦੀ ਹੈ ਟੁੱਟ ਜਾਵੇ, ਪਏ ਲੋਕ ਖੱਜਲ ਹੋਈ ਜਾਣ। ਪਰ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਐਦਾਂ ਨਹੀਂ ਕੀਤਾ। ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜੇ ਸੜਕ ਬਣਾਉਣੀ ਹੈ ਨਾ, ਤਾਂ ਐਸੀ ਸ਼ਾਨਦਾਰ ਅਠਾਰਾਂ ਫੁੱਟ ਚੌੜੀ ਸੜਕ ਬਣਨੀ ਹੈ ਇਹ ਕਿ ਆਉਣ ਵਾਲੇ ਜਿਹੜੇ ਸਾਡੀਆਂ ਅਗਲੀਆਂ ਜਨਰੇਸ਼ਨਸ ਤੱਕ ਵੀ ਹੋਣਗੀਆਂ, ਉਹ ਵੀ ਮਾਣ ਕਰਿਆ ਕਰਨਗੀਆਂ ਕਿ ਅਸੀਂ ਇੱਕ ਇਮਾਨਦਾਰ ਸਰਕਾਰ ਨੂੰ, ਇਮਾਨਦਾਰ ਪਾਰਟੀ ਨੂੰ ਵੋਟ ਪਾਈ ਸੀ, ਉਹਦਾ ਨਤੀਜਾ ਹੈ ਕਿ ਅੱਜ ਇਹ ਇੰਨੀ ਸ਼ਾਨਦਾਰ ਜਿਹੜੀ ਸੜਕ ਹੈ ਇਹ ਬਣ ਕੇ ਤਿਆਰ ਹੋ ਰਹੀ ਹੈ। ਸੋ ਮੈਂ ਇੱਕ ਵਾਰ ਤੋਂ ਫੇਰ ਜਿੱਥੇ ਰਤਨਹੇੜੀ ਨਗਰ ਨਿਵਾਸੀਆਂ ਦਾ ਆਸ-ਪਾਸ ਦੇ ਪਿੰਡਾਂ ਤੋਂ ਚੱਲ ਕੇ, ਭਾਦਲੇ ਉੱਚੇ ਤੋਂ, ਭਾਦਲੇ ਨੀਚੇ ਤੋਂ, ਬੂਥਗੜ੍ਹ ਤੋਂ, ਇਹਨਾਂ ਇਲਾਕਿਆਂ ਤੋਂ ਜਿੱਥੋਂ ਜਿੱਥੋਂ ਚੱਲ ਕੇ ਸਾਡੇ ਸਤਿਕਾਰਯੋਗ ਪਤਵੰਤੇ ਸੱਜਣ ਪਹੁੰਚੇ ਨੇ, ਮੈਂ ਸਾਰਿਆਂ ਦਾ ਉਰੇ ਪਹੁੰਚਣ ਤੇ ਅੱਜ ਧੰਨਵਾਦ ਕਰਦਾ ਔਰ ਤੁਹਾਨੂੰ ਬਹੁਤ ਬਹੁਤ ਵਧਾਈਆਂ। ਇਹ ਜਿਹੜੀ ਜਿਹੜੀ ਸੜਕ ਬਣਨ ਜਾ ਰਹੀ ਹੈ, ਬੜੀ ਸ਼ਾਨਦਾਰ ਤੇ ਅੱਵਲ ਨੰਬਰ ਦੀ ਸੜਕ ਬਣਨ ਜਾ ਰਹੀ ਹੈ। ਧੰਨਵਾਦ। ਇੰਪੋਰਟੈਂਟ ਰੋਡ ਖੰਨੇ ਦੀ ਸ਼ਾਹ ਰਗ ਰੋਡ, ਜਿਹੜੀ ਸਾਡੀਆਂ ਮੇਨ ਚਾਰ ਪੰਜ ਸੜਕਾਂ ਚੋਂ ਇੱਕ ਮੇਨ ਸੜਕ ਹੈ, ਜਿਹਨੂੰ ਅਸੀਂ ਲਲਹੇੜੀ ਰੋਡ ਵੀ ਕਹਿੰਦੇ ਆ। ਇਹਨੂੰ ਪਹਿਲਿਆਂ ਸਮਿਆਂ ਦੇ ਵਿੱਚ ਚੰਡੀਗੜ੍ਹ ਰੋਡ ਵੀ ਕਿਹਾ ਜਾਂਦਾ ਸੀ। ਇਹ ਜਿਹੜੀ ਸੜਕ ਸੀ, ਇਹ ਸੜਕ ਸੰਨ ਦੋ ਹਜ਼ਾਰ ਇੱਕੀ ਦੇ ਵਿੱਚ ਬਣੀ ਸੀ, ਵੀਹ ਦੇ ਐਂਡ 'ਚ, ਇੱਕੀ ਦੇ ਸਟਾਰਟਿੰਗ 'ਚ ਬਣੀ ਸੀ। ਉਸ ਸਮੇਂ ਕਾਂਗਰਸ ਸਰਕਾਰ ਦੇ ਸਮੇਂ ਬਣੀ ਸੀ, ਪਰ ਇੰਨਾ ਮਾੜਾ ਮਟੀਰੀਅਲ ਪਾਇਆ ਸੀ ਕਿਉਂਕਿ ਵੋਟਾਂ ਸੀਗੀਆਂ ਬਾਈ ਦੇ ਵਿੱਚ। ਸੋ ਉਹਨਾਂ ਨੇ ਸਿਰਫ ਗੋਂਗਲੂਆਂ ਤੋਂ ਮਿੱਟੀ ਝਾੜਨ ਦੇ ਲਈ, ਲੋਕਾਂ ਦੀ ਆਈ ਵਾਸ਼ ਕਰਨ ਦੇ ਲਈ, ਲੋਕਾਂ ਦੀ ਅੱਖਾਂ 'ਚ ਘੱਟਾ ਪਾਉਣ ਦੇ ਲਈ ਇਹਦੇ ਉੱਤੇ ਲੁੱਕ ਦੀ ਜਗ੍ਹਾ ਬਿਲਕੁਲ ਕਾਲਾ ਤੇਲ ਮਿਲਾ ਕੇ ਔਰ ਇੱਕ ਕਿੰਨੀ ਵੀਹ ਐਮ ਐਮ ਵੀਹ ਐਮ ਐਮ ਦਾ ਸਿਰਫ ਕੀ ਹੁੰਦਾ, ਵੀਹ ਐਮ ਐਮ ਦਾ ਕੋਟ ਜਾਣੀ ਕਿ ਵਿਛਾ ਕੇ, ਇੱਕ ਇੰਚ ਵੀ ਪੂਰਾ ਨਹੀਂ ਹੁੰਦਾ ਉਹ, ਔਰ ਆਈ ਵਾਸ਼ ਕਰਨ ਦੀ ਕੋਸ਼ਿਸ਼ ਕੀਤੀ ਸੀ। ਜਿਵੇਂ ਹੀ ਸਾਲ ਦੋ ਹਜ਼ਾਰ ਇੱਕੀ ਤੋਂ ਬਾਅਦ ਬਾਈ ਦੀਆਂ ਇਲੈਕਸ਼ਨਾਂ ਆਈਆਂ, ਬਾਈ ਦੀਆਂ ਇਲੈਕਸ਼ਨਾਂ ਦੇ ਵਿੱਚ ਦੌਰਾਨ ਹੀ ਇਹ ਸੜਕ 'ਚ ਖੱਡੇ ਪੈਣੇ ਸ਼ੁਰੂ ਹੋ ਗਏ, ਟੁੱਟਣਾ, ਬੁਰਾ ਹਾਲ ਹੋਣਾ ਸ਼ੁਰੂ ਹੋ ਗਿਆ ਸੀਗਾ। ਕਰੋੜਾਂ ਰੁਪਈਏ ਲੋਕ ਠੇਕੇਦਾਰ ਇਸ ਮਾਧਿਅਮ ਦੇ ਰਾਹੀਂ ਰਿਸ਼ਵਤ ਲੈ ਗਏ।
ਹੁਣ ਮੈਂ ਇਸ ਸੜਕ ਦੇ ਪਿੱਛੇ ਬਹੁਤ ਦੇਰ ਦਾ ਲੱਗਿਆ ਹੋਇਆ ਸੀ। ਮੈਂ ਚਾਹੁੰਦਾ ਸੀ ਕਿ ਸੜਕ ਜਦ ਬਣੇ, ਇੱਕੋ ਵਾਰ ਕਾਬਲੇ ਤਾਰੀਫ ਸੜਕ ਬਣੇ ਔਰ ਇਹ ਸੜਕ ਇੰਨੀ ਮਜ਼ਬੂਤ ਬਣੇ ਕਿ ਮੁੜ ਕੇ ਦਸ ਸਾਲ ਘੱਟੋ ਘੱਟ ਇਸ ਸੜਕ ਦੇ ਕੰਨੀ ਦੇਖਣ ਦੀ ਵੀ ਜ਼ਰੂਰਤ ਨਾ ਪਵੇ। ਸੋ ਮੈਂ ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਨਾ ਚਾਹੂੰਗਾ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਦੀ ਯੋਗ ਅਗਵਾਈ ਦੇ ਅੰਦਰ ਪੰਜਾਬ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਚੱਲਦੀ ਹੈ। ਚੁਤਾਲੀ ਹਜ਼ਾਰ ਕਿਲੋਮੀਟਰ ਸੜਕਾਂ ਦਾ ਜਿੱਥੇ ਟੋਟਲ ਟੈਂਡਰ ਲੱਗੇ ਆ, ਇਹ ਉਸੇ ਲੜੀ ਦੇ ਤਹਿਤ ਸਾਡੀ ਜਿਹੜੀ ਇਹ ਜਿਹੜੀ ਰੋਡ ਹੈ, ਇਹ ਮੰਡੀ ਬੋਰਡ ਦੇ ਅਧੀਨ ਜਿਹੜੀ ਇਹ ਰੋਡ ਸਾਡੀ ਬਣ ਕੇ ਤਿਆਰ ਹੋ ਰਹੀ ਹੈ। ਔਰ ਇਸ ਸੜਕ ਦੀ ਹੁਣ ਟੋਟਲ ਜਿਹੜੀ ਅਸੀਂ ਲੈਂਥ ਹੈ ਪੰਜ ਪੁਆਇੰਟ ਇਕਾਹਠ ਕਿਲੋਮੀਟਰ, ਪੰਜ ਪੁਆਇੰਟ ਇਕਸਠ ਕਿਲੋਮੀਟਰ ਲੰਬੀ ਖੰਨੇ ਤੋਂ ਖੇੜੀ ਨੌਧ ਸਿੰਘ ਤੱਕ ਇਹ ਸੜਕ ਬਣਨ ਜਾ ਰਹੀ ਹੈ, ਜਿਹਦੇ 'ਚ ਜਿਹਦੇ 'ਚ ਸਭ ਤੋਂ ਵੱਡੀ ਗੱਲ ਇਹ ਹੈ ਕਿ ਇਹਦੇ ਤੇ ਜਿਹੜੀ ਟੋਟਲ ਲਾਗਤ ਆ ਰਹੀ ਹੈ ਸੜਕ ਤੇ ਚਾਰ ਕਰੋੜ ਸਤਾਰਾਂ ਲੱਖ ਰੁਪਈਆ, ਚਾਰ ਕਰੋੜ ਸਤਾਰਾਂ ਲੱਖ ਰੁਪਈਆ ਸਰਕਾਰ ਖਰਚਣ ਜਾ ਰਹੀ ਹੈ। ਔਰ ਇਹਦੇ 'ਚ ਸਭ ਤੋਂ ਵਧੀਆ ਗੱਲ ਕੀ ਹੋਈ ਹੈ ਕਿ ਖੰਨੇ ਦੀ ਹਦੂਦ ਤੱਕ, ਜਿੱਥੇ ਤੱਕ ਖੰਨੇ ਦੀ ਹੱਦ ਮੁੱਕਦੀ ਹੈ ਲਲਹੇੜੀ ਪਿੰਡ ਤੱਕ, ਸਾਰੀ ਇੰਟਰਲੋਕਿੰਗ ਟਾਇਲ ਲੱਗੂਗੀ ਅੱਸੀ ਐਮ ਐਮ ਦੀ, ਥੱਲੇ ਬਿਲਕੁਲ ਫਲੈਟ ਬੈੱਡ ਬਣਾ ਕੇ ਇੰਨੀ ਸ਼ਾਨਦਾਰ ਤਰੀਕੇ ਨਾਲ ਟਾਇਲ ਵਰਕ ਕਰਕੇ ਦਵਾਂਗੇ ਕਿ ਮੁੜ ਕੇ ਵੀਹ ਸਾਲ ਪੱਚੀ ਸਾਲ ਇਹ ਸੜਕ ਨੂੰ ਦੇਖਣ ਦੀ ਜ਼ਰੂਰਤ ਨਹੀਂ। ਉਸ ਤੋਂ ਅੱਗੇ ਇੱਕ ਏਰੀਆ ਆਉਂਦਾ ਜਿਹੜਾ ਵਾਟਰ ਪ੍ਰੋਨ ਏਰੀਆ, ਉੱਥੇ ਦੀ ਕੌਜ਼ਵੇ ਲੰਘਦਾ। ਉੱਥੇ ਅਸੀਂ ਤੁਸੀਂ ਜਾ ਕੇ ਹੁਣ ਵੀ ਚੈੱਕ ਕਰ ਸਕਦੇ ਹੋ, ਅਸੀਂ ਟੋਵਾਲ ਦਾ ਕੰਕਰੀਟ ਦਾ ਕੰਮ ਸ਼ੁਰੂ ਕਰਾਤਾ, ਉਹ ਫੀਡ ਫੈਕਟਰੀ ਦੇ ਕੋਲ ਨੂੰ ਜਾ ਕੇ ਉਹਦਾ ਵੀ ਕੰਮ ਚੱਲ ਰਿਹਾ। ਇਸ ਦੇ ਨਾਲ ਇਹ ਫਿਰ ਜਿਹੜੀ ਸੜਕ ਉਸ ਤੋਂ ਸਾਰੀ ਅੱਗੇ ਕੰਪਲੀਟ ਹੋਣੀ ਹੈ, ਇਹ ਤੇ ਪੀਸੀ ਜਿਹੜੀ ਪੈਣੀ ਹੈ, ਇਹ ਟੋਟਲ ਇਹਦੀ ਜਿਹੜੀ ਕਾਰਪੇਟਿੰਗ ਹੋਣੀ ਹੈ, ਬਾਅਦ ਚੋਂ ਸੀਲ ਕੋਟ ਪੈਣਾ। ਇਹ ਅਸੀਂ ਮਾਰਚ ਮਹੀਨੇ ਤੱਕ, ਤਕਰੀਬਨ ਇਕੱਤੀ ਮਾਰਚ ਤੱਕ ਅਸੀਂ ਇਹ ਸੜਕ ਟੋਟਲ ਰੈਡੀ ਕਰਕੇ ਦੇਣੀ ਹੈ। ਇੱਕ ਨੰਬਰ ਦੀ ਸੜਕ ਬਣਾਵਾਂਗੇ ਔਰ ਐਸੀ ਸੜਕ ਬਣਾ ਕੇ ਦੇ ਦੇਵਾਂਗੇ, ਜੇ ਇਹਦਾ ਤੁਸੀਂ ਇੱਕ ਸਿਰਫ ਤੇ ਸਿਰਫ ਉਹ ਦੇਖਣਾ ਚਾਹੁੰਦੇ ਹੋ ਨਮੂਨਾ, ਤਾਂ ਤੁਸੀਂ ਜਿਹੜੀ ਭਮੱਦੀ ਵਾਲੀ ਰੋਡ ਅਸੀਂ ਬਣਾਈ ਹੈ, ਖੰਨੇ ਤੋਂ ਭਮੱਦੀ ਈਸੜੂ ਤੱਕ ਜਾਂਦੀ ਹੈ, ਇੱਕ ਵਾਰ ਉਹ ਰੋਡ ਨੂੰ ਦੇਖ ਕੇ ਆਇਓ, ਤੁਹਾਨੂੰ ਕੁਆਲਿਟੀ ਦੇ ਸਟੈਂਡਰਡਸ ਪਤਾ ਲੱਗਣਗੇ ਕਿ ਕਾਂਗਰਸ ਅਕਾਲੀਆਂ ਦੇ ਟਾਈਮ 'ਚ ਕੀ ਗੰਦ ਪਾਇਆ ਜਾਂਦਾ ਸੀ, ਕਿਵੇਂ ਰਿਸ਼ਵਤਖੋਰੀਆਂ ਕੀਤੀਆਂ ਜਾਂਦੀਆਂ ਸੀ, ਕਿਵੇਂ ਲੁੱਟਿਆ ਜਾਂਦਾ ਸੀ, ਪਬਲਿਕ ਦੇ ਪੈਸੇ ਨੂੰ ਕਿਵੇਂ ਮਿਸਯੂਜ਼ ਕੀਤਾ ਜਾਂਦਾ ਸੀ। ਇਮਾਨਦਾਰ ਸਰਕਾਰ ਲੋਕਾਂ ਨੇ ਚੁਣੀ ਹੈ, ਇਮਾਨਦਾਰ ਮੁੱਖ ਮੰਤਰੀ ਚੁਣਿਆ ਲੋਕਾਂ ਨੇ, ਔਰ ਉਸੇ ਦਾ ਇਹ ਇੱਕ ਵਿਜ਼ਨ ਹੈ ਕਿ ਜਿਹੜੀ ਹੁਣ ਇਹ ਸੜਕ ਬਣ ਕੇ ਤਿਆਰ ਹੋਊਗੀ, ਅੱਵਲ ਨੰਬਰ ਦੀ, ਇੱਕ ਨੰਬਰ ਦੀ ਸੜਕ ਬਣਾ ਕੇ ਤਿਆਰ ਕਰਾਂਗੇ ਔਰ ਦਸ ਸਾਲ ਮੁੜ ਕੇ ਇਸ ਸੜਕ ਨੂੰ, ਪੀਸੀ ਨੂੰ ਔਰ ਵੀਹ ਸਾਲ ਇੰਟਰਲੋਕਿੰਗ ਟਾਇਲ ਨੂੰ ਦੇਖਣ ਦੀ ਜ਼ਰੂਰਤ ਨਹੀਂ ਪਊ, ਇੰਨੀ ਵਧੀਆ ਸੜਕ ਬਣਾਵਾਂਗੇ।
ਮਤਲਬ ਇੱਕ ਪ੍ਰੋਫੈਸਰ ਕਲੋਨੀ ਦੇ ਵਿੱਚ ਤੁਸੀਂ ਕੰਮ ਸ਼ੁਰੂ ਕਰਾਉਣ ਲੱਗੇ ਸੀਗੇ, ਉਹਦੇ ਬਾਰੇ ਕੀ ਹੈ? ਲੋਕੀ ਖੜੇ ਆ ਉਹਦੇ ਤੇ ਵੀ।
ਉਹ ਮੈਂ ਪ੍ਰੋਫੈਸਰ ਕਲੋਨੀ ਦਾ ਕੰਮ ਵੀ ਸ਼ੁਰੂ ਕਰਾਤਾ। ਨਗਰ ਕੌਂਸਲ ਦੇ ਪ੍ਰਧਾਨ ਨੇ ਉਹ ਤੇ ਟੈਂਡਰਾਂ ਤੇ ਸਾਈਨ ਨਹੀਂ ਕੀਤੇ। ਅਸੀਂ ਇਹਨੂੰ ਕਿਹਾ ਵੀ ਤੂੰ ਸਾਈਨ ਕਿਉਂ ਨਹੀਂ ਕੀਤੇ? ਕਹਿੰਦਾ ਕਲੋਨੀ ਇਲੀਗਲ ਹੈ।
ਮੈਂ ਕਿਹਾ ਵੀ ਜਿਹੜਾ ਪਹਿਲਾਂ ਸੀਵਰੇਜ ਪਾਇਆ ਸੀ, ਉਦੋਂ ਵੀ ਤਾਂ ਪ੍ਰਧਾਨ ਤੁਹਾਡੀ ਪਾਰਟੀ ਦਾ ਸੀ, ਉਦੋਂ ਸੀਵਰੇਜ ਕਿਵੇਂ ਪੈ ਗਿਆ? ਉਦੋਂ ਇਹ ਲੀਗਲ ਸੀ? ਕਹਿੰਦਾ ਜੀ ਨਾ ਜੀ, ਮੈਂ ਨਹੀਂ ਸਾਈਨ ਕਰਨੇ। ਮੈਂ ਕਿਹਾ ਚੱਲ ਤੂੰ ਸਾਈਨ ਨਾ ਕਰ, ਅਸੀਂ ਥੱਲੋਂ ਲੈ ਕੇ ਫਾਈਲ ਉੱਤੇ ਤੱਕ ਆਪ ਪਾਸ ਕਰਾ ਲੈਂਦੇ ਹਾਂ। ਅਸੀਂ ਥੱਲੋਂ ਲੈ ਕੇ ਫਾਈਲ ਪਹਿਲਾਂ ਈਓ ਤੋਂ, ਫਿਰ ਅਸੀਂ ਏਡੀਸੀ ਕੋਲ ਲੈ ਕੇ ਗਏ, ਡਾਇਰੈਕਟਰ ਕੋਲ ਲੈ ਕੇ ਗਏ, ਸੈਕਟਰੀ ਸਾਹਿਬ ਤੋਂ ਸਾਈਨ ਕਰਾ ਕੇ ਅਸੀਂ ਜਿਵੇਂ ਹੀ ਫਾਈਲ ਤੇ ਓਕੇ ਕਰਾਇਆ ਤਾਂ ਉਰੇ ਇੰਨੀ ਇੱਕ ਮਾੜੀ ਮੰਦਭਾਗੀ ਹਰਕਤ ਜੋ ਨਗਰ ਕੌਂਸਲ ਦੇ ਪ੍ਰਧਾਨ ਨੇ ਕੀਤੀ, ਇਸ ਕੰਮ ਦੇ ਉੱਤੇ ਸਟੇ ਲਵਾਉਣ ਲਈ ਉਹ ਹਾਈ ਕੋਰਟ 'ਚ ਗਿਆ ਔਰ ਉੱਥੇ ਟੈਂਡਰਾਂ ਦੇ ਉੱਤੇ ਸਟੇ ਲਵਾ ਕੇ ਆਇਆ, ਜਿਹੜਾ ਕਿ ਬਹੁਤ ਨਿੰਦਣੀय ਗੱਲ ਹੈ। ਪਰਮਾਤਮਾ ਕਰੇ ਕਿ ਹੁਣ ਆਉਣ ਵਾਲੇ ਸਮੇਂ 'ਚ ਚੋਣਾਂ ਆ ਗਈਆਂ ਮਿਊਨਿਸਪੈਲਿਟੀ ਦੀਆਂ। ਮੈਂ ਬੇਨਤੀ ਕਰਦਾ ਮੇਰੇ ਹਲਕੇ ਖੰਨੇ ਵਾਸੀਆਂ ਨੂੰ, ਖਾਸ ਤੌਰ ਤੇ ਹੁਣ ਜਦੋਂ ਸ਼ਹਿਰੀ ਚੋਣਾਂ ਹੋਣੀਆਂ, ਪਿੰਡਾਂ ਵਾਲਿਆਂ ਨੇ ਤਾਂ ਜੂੜ ਵੜਤਾ ਇਹਨਾਂ ਦਾ, ਪਿੰਡਾਂ ਵਾਲੇ ਤਾਂ ਹੋ ਗਏ ਸੌਖੇ, ਉੱਥੇ ਤਾਂ ਕੰਮ ਚੱਲ ਪਏ। ਹੁਣ ਸ਼ਹਿਰ ਦਾ ਮਸਲਾ ਹੈ, ਸ਼ਹਿਰ 'ਚੋਂ ਇਹਨਾਂ ਨੂੰ ਤੋਰੋ ਤਾਂ ਜੋ ਉਰੇ ਇਮਾਨਦਾਰ ਬੰਦੇ ਜਿੱਤ ਕੇ ਆਣ ਮਿਊਨਿਸਪਲ ਕੌਂਸਲਰ, ਔਰ ਇਮਾਨਦਾਰ ਪ੍ਰਧਾਨ ਆਵੇ, ਜਿਹੜਾ ਸਰਕਾਰ ਪੱਖੀ ਪ੍ਰਧਾਨ ਆਵੇ, ਜਿਹੜਾ ਬੰਦਾ ਘੱਟ ਤੋਂ ਘੱਟ ਸ਼ਹਿਰ ਦੀ ਡਿਵੈਲਪਮੈਂਟ ਦੇ ਵਿੱਚ ਅੜਿੱਕੇ ਨਾ ਪਵੇ, ਜਿਹੜਾ ਸ਼ਹਿਰ ਦੀ ਡਿਵੈਲਪਮੈਂਟ ਨੂੰ ਮਤਲਬ ਰੋਕਣ ਦੇ ਲਈ ਹਾਈ ਕੋਰਟ ਤੱਕ ਦੇ ਦਰਵਾਜ਼ੇ ਤੱਕ ਨਾ ਖੜਕਾਵੇ।
ਮੰਤਰੀ ਸਾਹਿਬ, ਪੰਜਾਬ ਨੂੰ ਜਿਹੜਾ ਸਰਬ ਸਾਂਝੀਵਾਲਤਾ ਦਾ ਸੂਬਾ ਮੰਨਿਆ ਜਾਂਦਾ ਵਾ, ਪਰ ਕਾਂਗਰਸ ਦੇ ਵਿੱਚ ਜਿਹੜਾ ਕਾਸਟ ਨੂੰ ਲੈ ਕੇ ਜਿਹੜੀ ਪੋਲਿਟਿਕਸ ਚੱਲ ਰਹੀ ਆ, ਕੀ ਮੰਨੋਗੇ ਕਿ ਇਹਦੇ ਨਾਲ ਮਾਹੌਲ ਨਹੀਂ ਖਰਾਬ ਹੋਊਗਾ?
ਹੋਰ ਹੈ ਕੀ ਹੈ ਕਾਂਗਰਸ ਦੇ ਪੱਲੇ? ਜਦੋਂ ਕੋਈ ਬੰਦਾ ਦੇਖੋ, ਕਾਂਗਰਸ, ਅਕਾਲੀ ਦਲ, ਇਹ ਇਹਨਾਂ ਕੋਲ ਬੋਲਣ ਨੂੰ ਹੁਣ ਕੁਝ ਵੀ ਨਹੀਂ ਰਿਹਾ। ਕਹਿਣ ਕੀ ਕੀ ਕਹਿਣ ਵੀ ਅਸੀਂ ਪੰਜਾਬ ਦੀ ਨੌਜਵਾਨੀ ਨੂੰ ਚਿੱਟੇ ਤੇ ਲਾਇਆ? ਕੀ ਕਹਿਣ ਵੀ ਅਸੀਂ ਸ਼ਰਾਬ ਦੀਆਂ ਫੈਕਟਰੀਆਂ ਚਲਾਈਆਂ? ਬੋਲਣ ਕੀ? ਹੁਣ ਬੋਲਣ ਨੂੰ ਤਾਂ ਕੁਝ ਹੈ ਨਹੀਂ। ਹੁਣ ਆਹੀ ਕੁਝ ਆ ਵੀ ਜਾਤਾਂ ਪਾਤਾਂ ਦੀ ਰਾਜਨੀਤੀ ਕਰ ਲਓ, ਧਰਮਾਂ ਦੀ ਰਾਜਨੀਤੀ ਕਰ ਲਓ, ਇੱਕ ਦੂਜੇ ਤੇ ਆਰੋਪ ਲਾ ਲਓ, ਇੱਕ ਦੂਜੇ ਨੂੰ ਭੰਡੀ ਜਾਓ, ਤੇ ਲੋਕ ਇਹਨਾਂ ਨੂੰ ਮੂੰਹ ਨਹੀਂ ਲਾਉਣਗੇ।